ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਨਵਾਂ ਸਵੇਰਾ ਨਵੀਆਂ ਖੁਸ਼ੀਆਂ, ਨਵੀਆਂ ਉਮੀਦਾਂ ਤੇ ਨਵੀਆਂ ਆਸ਼ਾ ਲੈ ਕੇ ਆਵੇ ਤੁਹਾਡੇ ਲਈ। ਸਾਰੀਆਂ ਭੈਣਾਂ ਭਰਾ ਸਭ ਖੁਸ਼ ਰਹੋ ਤੁਸੀਂ, ਬੱਚਿਆਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਬੱਚੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਵੈਸੇ ਆਪਾਂ ਦਿਖਾਵਾਂਗੇ ਕੋਟਰਾਈਜ਼ ਦੇ ਸੂਟ ਪਸ਼ਮੀਨਾ ਦੇ, ਤੇ ਨਾਲ ਨਾਲ ਵਰਕ ਵਾਲੇ ਸੂਟ ਜਿਹੜੇ ਆਪਣੇ ਗਰਮ ਰੈਡੀ ਹੋ ਰਹੇ ਨੇ, ਨਾਲ ਨਾਲ ਆਪਾਂ ਉਹ ਦਿਖਾਵਾਂਗੇ, ਚਾਹੇ ਸਿੰਥੈਟਿਕ ਹੈ ਚਾਹੇ। ਦੇਖੋ ਜੀ, ਇਹ ਟਾਈ ਡਾਈ ਦੇ ਵਿੱਚ ਇਹ ਪਸ਼ਮੀਨੇ ਦੇ ਸੂਟ ਨੇ ਜੀ। ਬਹੁਤ ਸੋਹਣਾ ਰਾਮਟੈਕਸ ਦਾ ਸੂਟ ਰਹੂਗਾ ਜੀ ਇਹ, ਤੇ ਸੌਫਟ ਹੈ ਬਿਲਕੁਲ ਰਾਮਟੈਕਸ ਦਾ। ਤੇ ਟਾਈ ਡਾਈ ਦੇ ਵਿੱਚ ਇਹ ਇਦਾਂ ਬਾਟਮ ਰਹੂਗੀ ਇਹਦੀ, ਇਹ ਬਾਟਮ ਰਹੂਗੀ, ਤੇ ਇਹਦੀ ਸ਼ਰਟ ਦੇ ਉੱਤੇ ਆਪਾਂ ਨੇ ਕਰਵਾ ਦਿੱਤੀ ਹੈਗੀ ਇੰਬੋਡਰੀ। ਘੇਰੇ ਦੇ ਉੱਤੇ, ਬਾਜੂ ਦੇ ਉੱਤੇ ਇੰਬੋਡਰੀ ਆਊਗੀ। ਫਿਨਿਸ਼ਿੰਗ ਚੈੱਕ ਕਰ ਲਓ ਇਹਨੂੰ, ਬਹੁਤ ਸੋਹਣਾ ਡਿਜ਼ਾਈਨਰ ਜਾਂ ਇਸ ਦਾ ਸਟੱਫ ਦਾ ਨੈਕ ਦੇ ਉੱਤੇ ਲਗਾ ਕੇ ਆਪਾਂ ਬਹੁਤ ਸੋਹਣਾ ਸੂਟ, ਡਿਜ਼ਾਈਨਰ ਸੂਟ ਹੈ ਜਿਹੜਾ ਰੈਡੀ ਕਰਾਂਗੇ, ਤੇ ਤੁਸੀਂ ਸਾਡੇ ਕੋਲੋਂ ਇਹਨੂੰ ਬਾਏ ਕਰ ਸਕਦੇ ਹੋਗੇ। ਬਹੁਤ ਬੜਾ ਪਿਆਰਾ ਜਿਹਾ ਸੂਟ ਹੈ ਜੋ ਰੈਡੀ ਹੋਇਆ ਹੈਗਾ। ਐਦਾਂ ਦੇ ਸੂਟ ਹੋਰ ਵੀ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕਰਕੇ ਦਿੰਦੇ ਰਹਾਂਗੇ। ਤੇ ਇਹਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ, ਸਿਰਫ ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ, ਵਿਦ ਵਰਕ, ਵਿਦਆਊਟ ਦੁਪੱਟਾ ਹੈ ਜੀ, ਦੁਪੱਟਾ ਵਿਦਆਊਟ ਦੁਪੱਟਾ ਹੈਗਾ, ਤੇ ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ। ਤੇ ਨੈਕਸਟ ਆ ਗਿਆ ਜੀ ਆਪਣਾ, ਇਹ ਆਪਾਂ ਨੇ ਰਸ਼ੀਆ ਬ੍ਰਾਂਡ ਦਾ ਜਿਹੜਾ ਪਸ਼ਮੀਨਾ ਲਿਆ ਹੈਗਾ। ਮੈਂ ਥੋੜ੍ਹਾ ਜਿਹਾ ਹਲਕਾ ਘੱਟ ਪ੍ਰੈਫਰ ਕਰਦੀ ਹਾਂ। ਮੈਨੂੰ ਇਹ ਹੁੰਦਾ ਹੈਗਾ ਵੀ ਆਪਾਂ ਸੂਟ 'ਤੇ ਸਟੀਚਿੰਗ 'ਤੇ ਪੈਸੇ ਲਗਾਵਾਂਗੇ, ਉਹੀ ਗੱਲ ਹੋ ਜਾਂਦੀ ਜਿਵੇਂ ਘਰ ਦੀ ਨੀਂਹ ਕਮਜ਼ੋਰ ਹੋਵੇ, ਉੱਤੇ ਜਿੰਨਾ ਮਰਜ਼ੀ ਮਟੀਰੀਅਲ ਲਾ ਲਓ ਅਤੇ ਉਹ ਪ੍ਰੋਬਲਮ ਆਉਂਦੀ ਹੈਗੀ, ਅਤੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਮੈਨੂੰ ਇਹ ਹੁੰਦਾ ਵੀ ਸਟੱਫ ਸੋਹਣਾ ਹੋਵੇ ਜਿਹਤੇ ਬੁਰ ਵਗੈਰਾ ਨਾ ਆਵੇ, ਹੈ ਨਾ। ਦੋ ਧੋਆਂ 'ਚ ਬੁਰ ਆ ਜਾਂਦਾ ਹੈਗਾ ਗਰਮ ਕੱਪੜੇ 'ਤੇ, ਫਿਰ ਉਹ ਥੋੜ੍ਹਾ ਬਾਅਦ 'ਚ ਚੰਗਾ ਜਿਹਾ ਨਹੀਂ ਲੱਗਦਾ। ਫਿਰ ਆਪਾਂ ਉਹਦੇ ਵਰਕ 'ਤੇ ਪੈਸੇ ਲਾਉਂਦੇ ਆਂਗੇ, ਦੁਪੱਟੇ 'ਤੇ ਲਾਉਂਦੇ ਹਾਂ, ਸਟੀਚਿੰਗ 'ਤੇ ਲਾਉਂਦੇ ਆਂਗੇ। ਇੱਦਾਂ ਵੀ ਥੋੜ੍ਹਾ ਜਿਹਾ ਸਟੱਫ ਵਧੀਆ ਰੱਖੋ, ਇਹਨਾਂ 'ਤੇ ਬੁਰ ਵਗੈਰਾ ਨਹੀਂ ਆਉਂਦਾ ਹੈਗਾ। ਅਤੇ ਲਓ ਜੀ, ਇਹ ਇਹਦਾ ਰਹੂਗਾ ਜੀ ਵਰਕ, ਘੇਰੇ ਦੇ ਉੱਤੇ ਬਹੁਤ ਸੋਹਣਾ ਵਰਕ ਹੈਗਾ, ਬਹੁਤ ਪਿਆਰੇ ਕਲਰ ਕੰਬੀਨੇਸ਼ਨ ਦਿੱਤੇ ਗਏ ਨੇ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਹੱਥ ਦੀ ਮਸ਼ੀਨ ਨਾਲ ਕਾਰੀਗਰ ਤੋਂ ਵਰਕ ਕਰਵਾਉਂਦੇ ਹਾਂ, ਆਪਣਾ ਕੋਈ ਕੰਪਿਊਟਰਾਈਜ਼ ਕੰਮ ਨਹੀਂ ਹੈਗਾ ਜੀ। ਤੇ ਇਹ ਬਹੁਤ ਸੋਹਣਾ ਹੀ ਵਰਕ ਇਹਦੀ ਬਾਜੂ ਦੇ ਉੱਤੇ ਆਊਗਾ। ਦੇਖੋ ਕਿੰਨਾ ਸੋਹਣਾ ਵਰਕ, ਕਲਰ ਵੀ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਕਲਰ ਹੈ। ਤੇ ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਸ਼ਾਲ ਰੈਡੀ ਕਰਵਾਇਆ, ਸ਼ਾਲ ਹੈਗਾ, ਸਟੋਲ ਨਹੀਂ ਹੈਗਾ, ਪੂਰਾ ਢਾਈ ਮੀਟਰ ਦਾ। ਦੇਖੋ ਇਹਦੀ ਵਿਡਥ ਦੇਖ ਸਕਦੇ ਹੋ, ਚੁਤਾਲੀ ਵਿਡਥ ਰਹੂਗੀ, ਢਾਈ ਮੀਟਰ ਦੀ ਲੈਂਥ ਰਹੂਗੀ। ਫੋਰ ਸਾਈਡ ਇਹਦੇ ਕੱਟ ਵਰਕ ਕੀਤਾ ਹੈਗਾ, ਤੇ ਇਹਦੀ ਐਦਾਂ ਕਾਰਨਰ ਦੇ ਉੱਤੇ ਆਪਾਂ ਨੇ ਫਲਾਰ ਪਾਏ ਨੇ। ਇਹਦੀ ਫਿਨਿਸ਼ਿੰਗ ਪੱਟੀ ਲੱਗੂਗੀ ਮੈਰੂਨ ਕਲਰ ਦੀ। ਇਹਦੇ ਤੇ ਆਪਾਂ ਫਿਨਿਸ਼ਿੰਗ ਪੱਟੀ ਲਾ ਕੇ ਇਹ ਚੀਜ਼ ਸਾਰੀ ਕਵਰੇਜ ਹੋ ਜੂਗੀ। ਜੇ ਤੁਸੀਂ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ, ਕੱਟ ਵਰਕ ਕਰਵਾ ਕੇ ਦੇ ਦਾਂਗੇ ਅਸੀਂ। ਜੇ ਤੁਸੀਂ ਫਿਨਿਸ਼ਿੰਗ ਪੱਟੀ ਲਗਵਾਉਣਾ ਚਾਹੁੰਦੇ ਹੋ ਤਾਂ ਫਿਨਿਸ਼ਿੰਗ ਪੱਟੀ ਲਗਵਾ ਦੇਵਾਂਗੇ ਆਪਾਂ। ਤੇ ਇਹਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਸਿਰਫ ਪੱਚੀ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਾਲ ਸੂਟ ਹੈ ਜਿਹੜਾ ਮਿਲੂਗਾ ਤੇ ਫਿਨਿਸ਼ਿੰਗ ਪੱਟੀ ਦੇ ਐਕਸਟਰਾ ਹੋਣਗੇ ਜੀ। ਜੇ ਤੁਸੀਂ ਫਿਨਿਸ਼ਿੰਗ ਕੱਟ ਵਰਕ ਸੇ ਦੇ ਵਿੱਚ, ਇਹਦੇ ਵਿੱਚ ਹੀ ਹੋ ਜਾਊਗਾ। ਕੱਟ ਵਰਕ ਕਾਰੀਗਰ ਤੋਂ ਆਪਾਂ ਇਦਾਂ ਹੀ ਕਰਵਾ ਦਾਂਗੇ, ਫਿਨਿਸ਼ਿੰਗ ਪੱਟੀ ਦੇ ਐਕਸਟਰਾ ਹੋਣਗੇ। ਪੱਚੀ ਸੌ ਰੁਪਏ ਦਾ ਇਹ ਸੂਟ ਹੈ ਜੀ, ਬਹੁਤ ਸੋਹਣਾ। ਜਿਹੜੀ ਭੈਣ ਨੂੰ ਨੀਡ ਹੈਗੀ, ਲੈ ਸਕਦੇ ਹੋਗੇ ਤੁਸੀਂ। ਤੇ ਹੁਣ ਦਿਖਾਉਂਦੇ ਆਂਗੇ ਆਪਾਂ ਕੋਟਰਾਈਜ਼ ਪਸ਼ਮੀਨੇ ਦੇ ਸੂਟ। ਬਹੁਤ ਸੋਹਣਾ ਲਾਈਟ weight pashmina ਹੈ ਜੀ, ਕੋਟਰਾਈਜ਼ ਹੈ, ਰੰਗ ਰਸ਼ੀਆ ਦੀ, ਜਮਾ ਸੌਫਟ। ਚੈੱਕ ਕਰ ਲਓ, ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂਗੀ। ਬਹੁਤ ਸੋਹਣਾ ਸੌਫਟ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇਗੇ ਤੇ ਹਲਕੇ ਤੇ ਲਾਈਟ weight ਨੇ। ਉਹ ਨਹੀਂ ਹੈਗਾ ਵੀ ਬਾਹਲਾ ਭਾਰੀ ਜਾਂ ਝੁੱਲ ਜੇ ਹੋਣ, ਉਹ ਚੀਜ਼ ਨਹੀਂ ਹੈਗੀ। ਰੰਗ ਰਸ਼ੀਆ ਦੇ ਸੂਟ ਰਹਿਣਗੇ। ਆਪਾਂ ਦੋ ਵਾਰ ਲਿਆ ਕੇ ਜਿਹੜੇ ਕੋਟਰਾਈ ਦੇ ਸੂਟ ਸੇਲ ਵੀ ਕਰ ਚੁੱਕੇ ਹੈਗੇ। ਇਹ ਪਸ਼ਮੀਨੇ ਵਾਲਾ ਹੀ ਕੰਮ ਹੈ ਭੈਣੋ, ਵੀ ਜਿਵੇਂ ਆਪਾਂ ਪਸ਼ਮੀਨੇ ਦਾ ਸੂਟ ਪਾ ਲਿਆ, ਸੌਫਟ ਹੈ ਬਿਲਕੁਲ। ਤੇ ਵੈਸੇ ਹੈਗੇ ਲਾਈਨਿੰਗ ਜੀ ਬਣੀ ਹੋਈ ਹੈ, ਕੋਟਰਾਈਜ਼ ਹੈ ਤੇ ਬਹੁਤ ਸੋਹਣੇ ਸੌਫਟ ਸੂਟ ਨੇਗੇ। ਕਲਰ ਚੈੱਕ ਕਰੀ ਚੱਲਿਓ ਤੁਸੀਂ, ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। ਬਹੁਤ ਸੋਹਣੇ ਸੂਟ ਨੇਗੇ ਤੇ ਬੜੇ ਪਿਆਰੇ ਜਿਹੇ ਇਹਨਾਂ ਦੇ ਕਲਰ ਰਹਿਣਗੇ। ਬਹੁਤ ਸੋਹਣੀ ਇਹਨਾਂ ਦੀਆਂ ਨਾਲ ਦੀਆਂ ਕੋਟਰਾਈਜ਼ ਦੀਆਂ ਬਾਟਮਸ ਰਹਿਣਗੀਆਂ। ਬ੍ਰਾਂਡ ਦਾ ਪਸ਼ ਕੋਟਰਾਈਜ਼ ਹੈ ਜੀ ਇਹ, ਬਹੁਤ ਪਿਆਰਾ। ਤੇ ਇਹਨਾਂ ਨਾਲ ਜੇ ਤੁਸੀਂ ਦੁਪੱਟੇ ਕਹਿੰਦੇ ਹੋ, ਆਪਾਂ ਡਾਈ ਕਰਵਾ ਕੇ ਦੇ ਦਾਂਗੇ ਨਾਲ ਤੁਹਾਨੂੰ, ਸਿੰਗਲ ਕਲਰ ਜਾਂ ਟਾਈ ਡਾਈ, ਜਿੱਦਾਂ ਵੀ ਤੁਸੀਂ ਹੈ ਨਾ ਮਲਟੀ 'ਚ ਚਾਹੁੰਦੇ ਹੋ, ਤੇ ਆਪਾਂ ਦੁਪੱਟੇ ਡਾਈ ਕਰਵਾ ਦਾਂਗੇ ਇਹਨਾਂ ਨਾਲ। ਬਹੁਤ ਸੋਹਣੇ ਸੂਟ ਨੇ, ਬੜੇ ਪਿਆਰੇ ਜਿਹੇ ਪ੍ਰਿੰਟ ਨੇ ਇਹਨਾਂ ਦੇ, ਨਵੇਂ ਜਿਹੇ ਪ੍ਰਿੰਟ ਨੇ, ਕਿਉਂਕਿ ਮੌਸਮ ਚੇਂਜ ਹੋ ਗਿਆ ਹੁਣ ਤਾਂ ਇੰਡੀਆ ਦੇ ਵਿੱਚ ਵੀ, ਅੱਗੇ ਇਹੀ ਚੀਜ਼ਾਂ ਕੰਮ ਆਉਣਗੀਆਂ। ਤੇ ਬਾਹਰ ਵਾਲੀਆਂ ਭੈਣਾਂ ਨੂੰ ਤਾਂ ਨੀਡ ਰਹਿੰਦੀ ਹੋਈ ਹੈ, ਉਹਨਾਂ ਵਾਸਤੇ ਵੀ ਬਹੁਤ ਵਧੀਆ ਨੇਗੇ ਇਹ, ਕਿਉਂਕਿ ਰਿੰਕਲ ਫਰੀ ਹੁੰਦੇ ਨੇਗੇ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ, ਈਜੀ ਵਾਸ਼ ਹੋ ਜਾਂਦੇ ਨੇਗੇ। ਬਾਹਰ ਵਾਲੀਆਂ ਭੈਣਾਂ ਲਈ ਵੀ ਬਹੁਤ ਵਧੀਆ ਨੇਗੇ ਇਹ। ਇਹਨਾਂ ਨੂੰ ਸਟੀਚਿੰਗ ਦੇ ਵਿੱਚ ਅੱਛਾ ਜਿਹਾ ਬਣਾ ਸਕਦੇ ਹੋ। ਜੇ ਹੋਰ ਜ਼ਿਆਦਾ ਇਹਨਾਂ ਨੂੰ ਬੈਟਰ ਬਣਾਉਣਾ ਚਾਹੁੰਦੇ ਹੋ, ਇਹਨਾਂ ਦੀ ਬਾਟਮ ਤੇ ਐਮਬੋਡਰੀ ਕਰਵਾ ਸਕਦੇ ਹੋਗੇ। ਤੇ ਬੜੇ ਪਿਆਰੇ ਜਿਹੇ ਕਲਰ ਪ੍ਰਿੰਟ ਲੈ ਕੇ ਆਏ ਆ ਤੁਹਾਡੇ ਲਈ। ਦੇਖੋ, ਬਹੁਤ ਸੋਹਣਾ ਕਲਰ ਹੈ ਇਹ, ਬੀਟਰੂਟ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਸ਼ੇਡ ਹੈ। ਵਿਦ ਸਟੈਂਪ ਤੁਹਾਨੂੰ ਇਹ ਸੂਟ ਮਿਲਣਗੇ। ਆਪਣਾ ਕੋਈ ਕੰਮ ਫਰਾਡ ਵਾਲਾ ਹੈ ਨਹੀਂਗਾ। ਬਾਕੀ ਜਿਹੜੀਆਂ ਭੈਣਾਂ ਜੁੜੀਆਂ ਨੇ ਉਹਨਾਂ ਨੂੰ ਪਤਾ ਹੀ ਹੈ, ਆਪਣਾ ਕੰਮ ਨੀਟ ਐਂਡ ਕਲੀਨ ਹੁੰਦਾ ਤੇ ਵਧੀਆ ਹੁੰਦਾ। ਜੋ ਚੀਜ਼ ਦਿਖਾਈ ਦੀ ਹੈ ਉਹੀ ਚੀਜ਼ ਦਈ ਦੀ ਹੈਗੀ। ਇਹ ਨਹੀਂ ਹੈਗਾ ਜੀ ਆਪਾਂ ਦਿਖਾਨੇ ਕੁਛ ਹੋਰ ਆ ਤੇ ਦਿੰਨੇ ਕੁਛ ਹੋਰ ਆ, ਕਦੇ ਵੀ ਐਦਾਂ ਨਹੀਂ ਹੋਊਗਾ।
ਤੇ ਆਪਣਾ ਕੰਮ ਆਪਾਂ ਕਦੇ ਵੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਇਮਾਨਦਾਰੀ ਦਾ ਕੰਮ ਕਰੀਏ। ਵਾਹਿਗੁਰੂ ਇਮਾਨਦਾਰੀ ਨਾਲ ਦੀ ਰੋਟੀ ਹੀ ਦੇਈ ਜਾਵੇ, ਉਹ ਵੀ ਬਹੁਤ ਵਧੀਆ ਗੱਲ ਹੈ ਜੀ। ਦੇਖੋ ਹੈ ਨਾ, ਜਿਹੜਾ ਕੰਮ ਕਰ ਰਹੇ ਹਾਂ ਆਪਣੀ ਮਿਹਨਤ ਦਾ ਕਰੋ, ਸਾਰਿਆਂ ਵਾਸਤੇ ਹੀ ਹੈ ਇਹ ਵੀ ਮਿਹਨਤ ਦਾ ਕਰੋ ਜੀ, ਵਧੀਆ ਕੰਮ ਕਰੋ। ਜੋ ਆਪਣੇ ਨਾਲ ਇਹ ਨਹੀਂ ਵੀ ਆਪਾਂ ਨੇ ਇੱਕ ਦਿਨ ਤੁਹਾਨੂੰ ਸੂਟ ਭੇਜਣਾ ਹੈਗਾ, ਤੁਹਾਡੇ ਨਾਲ ਜੁੜੇ ਰਹਿਣਾ, ਲਾਈਫ ਟਾਈਮ ਜੁੜਨਾ ਚਾਹੁੰਦੇ ਹਾਂ। ਜਿੰਨੀ ਵੀ ਜ਼ਿੰਦਗੀ ਦਿੱਤੀ ਹੈ, ਦੇਖੋ ਜ਼ਿੰਦਗੀ ਦਾ ਤਾਂ ਪਤਾ ਨਹੀਂ ਅੱਜ ਹੈ ਕੱਲ੍ਹ ਨਹੀਂ ਹੈ, ਅਤੇ ਜਿੰਨੀ ਵੀ ਜ਼ਿੰਦਗੀ ਹੈ ਲਾਈਫ ਟਾਈਮ ਤੱਕ ਤੁਹਾਡੇ ਨਾਲ ਜੁੜੇ ਰਹਿਣਾ ਚਾਹੁੰਦੇ ਆਂਗੇ। ਤੁਹਾਨੂੰ ਸੂਟ ਪਸੰਦ ਆਉਣੇ ਚਾਹੀਦੇ ਨੇਗੇ। ਬਹੁਤ ਪਿਆਰਾ ਕਲਰ ਹੈ ਇਹ ਵੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ। ਅਤੇ ਇਹ ਵਾਲਾ ਤਾਂ ਪ੍ਰਿੰਟ ਇਸ ਵਾਰ ਇੰਨਾ ਜ਼ਿਆਦਾ, ਇੰਨਾ ਕੁ ਜ਼ਿਆਦਾ ਡਿਮਾਂਡ 'ਤੇ ਰਿਹਾ ਹੈਗਾ ਹਰ ਫੈਬਰਿਕ ਦੇ ਵਿੱਚ। ਹੁਣ ਆਪਾਂ ਬਰਬਰੀ ਦੇ ਵਿੱਚ ਵੀ ਇਹ ਪ੍ਰਿੰਟ ਲੈ ਕੇ ਆਵਾਂਗੇ। ਬਰਬਰੀ ਵਾਲਿਆਂ ਨੇ ਵੀ ਇਸ ਪ੍ਰਿੰਟ ਬਣਾ ਦਿੱਤਾ ਬਰਬਰੀ ਦੇ ਵਿੱਚ ਵੀ। ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਹੁਤ ਲਾਜਵਾਬ ਸੂਟ ਬਣਨਗੇ ਇਹ। ਅਤੇ ਸਾਰੇ ਕਲਰ ਪ੍ਰਿੰਟ ਬਹੁਤ ਸੋਹਣੇ ਨੇਗੇ ਅਤੇ ਕਲਰ ਵੀ ਇਹਨਾਂ ਦੇ ਇੰਨੇ ਸੋਹਣੇ ਦਿੱਤੇ ਗਏ ਨੇਗੇ, ਵਿੰਟਰ ਦੇ ਅਕੋਰਡਿੰਗ ਹੀ ਨੇਗੇ। ਬਹੁਤ ਸੋਹਣੇ ਸਾਰੇ ਬ੍ਰਾਂਡ ਦੇ ਸੂਟ ਰਹਿਣਗੇ, ਬਿਲਕੁਲ ਲਾਈਟ ਵੇਟ, ਬਿਲਕੁਲ ਲਾਈਟ ਵੇਟ ਸੂਟ ਨੇਗੇ। ਮੈਨੂੰ ਇਹ ਹੁੰਦਾ ਵੀ ਦੋ ਪੈਸੇ ਵਧੀਆ ਲੱਗ ਜਾਣ, ਕੋਈ ਗੱਲ ਨਹੀਂ ਮਹਿੰਗਾ ਲੱਗੂਗਾ ਇੱਕ ਵਾਰ, ਬਟ ਉਹਨੂੰ ਪਾਓ ਹੰਢਾਓ ਅਤੇ ਬੁਰ ਵਗੈਰਾ ਨਾ ਆਵੇ, ਤੁਹਾਨੂੰ ਕੋਈ ਕੰਪਲੇਨ ਨਾ ਆਵੇ ਕਿਸੇ ਚੀਜ਼ ਦੀ। ਜੇ ਉਹ ਦੋ ਧੋਆਂ ਦੇ ਵਿੱਚ ਗੰਦਾ ਜਿਹਾ ਹੋ ਗਿਆ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ, ਪੈਸੇ ਲਾਏ ਦਾ ਉਹ ਵੀ ਜਾਂਦੇ ਨੇਗੇ। ਬਹੁਤ ਸੋਹਣੇ ਕਲਰ ਪ੍ਰਿੰਟ ਨੇ ਜੀ, ਬੜੇ ਪਿਆਰੇ ਜੇ। ਅਤੇ ਲਓ ਜੀ, ਨੈਕਸਟ ਪ੍ਰਿੰਟ ਇਹ ਆ ਗਿਆ, ਬਹੁਤ ਸੋਹਣਾ। ਇਹ ਆਪਾਂ ਕਾਫੀ ਵਾਰ ਰਿਪੀਟ ਕਰ ਚੁੱਕੇ ਆਂਗੇ ਸੂਟਾਂ ਨੂੰ ਹੁਣ ਤੋਂ ਪਹਿਲਾਂ, ਬਟ ਹੁਣ ਤਾਂ ਸੀਜ਼ਨ ਹੈ, ਹੁਣ ਤਾਂ ਬਹੁਤ ਜਲਦੀ ਇਹ ਰੀਸਟਾਕ ਹੋਣ ਵਾਲੇ ਨੇਗੇ। ਬਹੁਤ ਪਿਆਰੇ ਜਿਹੇ ਕਲਰ ਪ੍ਰਿੰਟ ਚੈੱਕ ਕਰੋ। ਅਤੇ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਚੌਦਾਂ ਸੌ ਰੁਪਏ, ਸਿਰਫ ਚੌਦਾਂ ਸੌ ਰੁਪਏ ਦਾ ਇਹ ਸੂਟ ਤੁਹਾਨੂੰ ਮਿਲੂਗਾ। ਅਤੇ ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਸੀਂ ਲੈ ਸਕਦੇ ਹੋਗੇ। ਆਪਣਾ ਨੰਬਰ ਹੈ nine two five three one one five zero three six, ਜਿਹਦੇ 'ਤੇ ਸਕਰੀਨਸ਼ਾਟ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੁਸੀਂ ਦੁਪੱਟਾ ਵਾਈਟ ਮੰਗਵਾਉਣਾ ਚਾਹੁੰਦੇ ਹੋ, ਵਾਈਟ ਮੰਗਵਾ ਸਕਦੇ ਹੋ। ਜੇ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਡਾਈ ਕਰਵਾ ਕੇ ਵੀ ਦੇਵਾਂਗੇ, ਫਿਨਿਸ਼ਿੰਗ ਵਗੈਰਾ ਕਹੋਗੇ ਤਾਂ ਉਹ ਵੀ ਕਰਵਾ ਕੇ ਦੇਵਾਂਗੇ ਆਪਾਂ, ਅਤੇ ਉਹ ਤੁਹਾਡੀ ਚੁਆਇਸ ਅਕੋਰਡਿੰਗ ਹੋਊਗਾ ਜੀ। ਦੁਬਾਰਾ ਫਿਰ ਮੈਂ ਨੰਬਰ ਆਪਣਾ ਰਿਪੀਟ ਕਰਨ ਲੱਗੀ ਹਾਂ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ 'ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ। ਫਰਦਰ ਕੁਆਰੀਜ਼ ਦੇ ਲਈ ਵੀ ਤੁਸੀਂ ਡੀ ਐਮ ਕਰ ਸਕਦੇ ਹੋਗੇ ਸਾਨੂੰ। ਕੋਈ ਵੀ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਛੱਡ ਸਕਦੇ ਹੋ ਅਤੇ ਅਸੀਂ ਤੁਹਾਡਾ ਰਿਪਲਾਈ ਕਰਾਂਗੇ ਜ਼ਰੂਰ। ਇਹ ਵਾਲੇ ਅੱਜ ਦੇ ਸੀਗੇ ਸੂਟ।
ਬੜੇ ਪਿਆਰੇ ਜਿਹੇ ਕਲਰ ਪ੍ਰਿੰਟ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਬਸ ਫਟਾਫਟ, ਮੈਂ ਦੁਬਾਰਾ ਰਿਪੀਟ ਇਸ ਕਰਕੇ ਕਰ ਰਹੀ ਹਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣੇ ਆਸਾਨ ਹੋ ਜਾਣ ਤੇ ਤੁਸੀਂ ਫਟਾਫਟ ਆਰਡਰ ਬੁੱਕ ਕਰਿਓ। ਆਪਾਂ ਪਹਿਲਾਂ ਦਿਖਾਈ ਚੁੱਕੇ ਆਂਗੇ। ਲਓ ਜੀ, ਬਹੁਤ ਸੋਹਣੇ ਇਹ ਪ੍ਰਿੰਟ ਦੇਖੋ, ਕਿੰਨਾ ਸੋਹਣਾ ਲਾਜਵਾਬ ਪ੍ਰਿੰਟ ਹੈ। ਟਿਸਟਾ ਵਾਲਿਆਂ ਦਾ ਪ੍ਰਿੰਟ ਸੀਗਾ ਇਹ ਤੇ ਹੁਣ ਇਹ ਰੰਗ ਰਸ਼ੀਆ ਦੇ ਵਿੱਚ ਵੀ ਆ ਚੁੱਕਿਆ ਹੈਗਾ। ਲਓ ਜੀ, ਇਹ ਰੰਗ ਰਸ਼ੀਆ ਦੇ ਵਿੱਚ ਹੈਗੇ ਨੇ। ਆਪਣੇ ਕੋਲੇ ਟਿਸਟਾ ਦੀ ਵੀ ਕੋਟਰਾਈਜ਼ ਪਸ਼ਮੀਨਾ ਹੈਗੇ ਜੀ, ਜੇ ਕਿਸੇ ਭੈਣ ਨੂੰ ਨੀਡ ਹੈਗੀ, ਜਲਦੀ ਵੀ ਵੀਡੀਓ ਪਾਵਾਂਗੇ। ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋਗੇ, ਮੋਸਟ welcome ਹੈ ਜੀ ਤੁਹਾਡਾ। ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। Thank you so much.